ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ Boota_ਸਿੰਘ_ਰਣਸੀਂਹ, ਕਾਰਜਕਾਰੀ ਪ੍ਰਧਾਨ ਯੂਨਾਈਟਿਡ_ਅਕਾਲੀ_ਦਲ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਸਮਾਗਮ ਆ ਰਿਹਾ ਹੈ। ਅਸੀਂ ਯੂਨਾਈਟਿਡ_ਅਕਾਲੀ_ਦਲ ਵੱਲੋਂ ਪਿੰਡ ਡਾਲੇ ਦੀ ਸੰਗਤ ਵੱਲੋਂ ਜ਼ਿਲ੍ਹਾ ਪੱਧਰੀ ਸਮਾਗਮ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਇਹਨਾਂ ਸਾਰਿਆਂ ਨੂੰ ਸਮਰਪਿਤ ਸਮਾਗਮ ਪਿੰਡ ਡਾਲਾ, ਜ਼ਿਲ੍ਹਾ ਮੋਗਾ, ਗੁਰਦੁਆਰਾ ਰੋੜੀ ਸਾਹਿਬ 19 ਨਵੰਬਰ ਨੂੰ ਕਰ ਰਹੇ ਹਾਂ। ਮੈਂ ਬੇਨਤੀ ਕਰਦਾ ਹਾਂ ਸੰਗਤਾਂ ਨੂੰ ਕਿ ਇਹ ਭਾਵੇਂ ਸਾਡੀ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਤੇ ਨਗਰ ਦੀ ਸੰਗਤ ਡਾਲੇ ਦੀ ਅੱਗੇ ਲੱਗੀ ਹੈ, ਪਰ ਇਹ ਸਮਾਗਮ ਜਿਹੜੇ ਹੁੰਦੇ ਹਨ ਇਹ ਕਿਸੇ ਇੱਕ ਮਨੁੱਖ ਦੇ ਜਾਂ ਪਾਰਟੀ ਦੇ ਨਹੀਂ, ਇਹ ਸਮਾਗਮ ਸਮੁੱਚੀ ਮਨੁੱਖਤਾ ਦਾ, ਸਾਰੇ ਬੰਦਿਆਂ ਦਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਕੁਰਬਾਨੀ, ਆਪਣਾ ਸੀਸ ਕਿਸੇ ਇੱਕ ਮਨੁੱਖ ਦੀ ਖਾਤਰ ਨਹੀਂ, ਮਨੁੱਖਤਾ ਦੇ ਹੁੰਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਕੁਰਬਾਨੀ ਕੀਤੀ। ਇਸ ਤਰ੍ਹਾਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਭਾਵੇਂ ਸਾਡੀ ਪਾਰਟੀ ਸਾਡੀ ਪਾਰਟੀ ਦੇ ਪ੍ਰਧਾਨ ਭਾਈ ਗੁਰਦੀਪ ਸਿੰਘ ਬਠਿੰਡਾ ਜੋ ਫੱਕਰ ਸੁਭਾਅ ਦੇ ਬੰਦੇ ਹਨ, ਜਿਨ੍ਹਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਔਰ ਸਾਡੀ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਭਾਈ ਜਤਿੰਦਰ ਸਿੰਘ ਈਸੜੂ ਜੋ ਧਾਰਮਿਕ ਬੰਦੇ ਹਨ, ਔਰ ਸਾਡੀ ਪਾਰਟੀ ਦੇ ਮੀਤ ਪ੍ਰਧਾਨ ਭਾਈ ਜਸਵਿੰਦਰ ਸਿੰਘ ਜੀ ਘੋਲਗਾ ਜੋ ਧਾਰਮਿਕ ਬੰਦੇ ਹਨ, ਜਥੇਦਾਰ ਚਰਨਜੀਤ ਸਿੰਘ ਬੱਧਨੀ ਕਲਾਂ ਸ਼੍ਰੋਮਣੀ ਕਮੇਟੀ ਮੈਂਬਰ ਦੇ ਜਵਾਈ ਹਨ, ਔਰ ਤਰਨ ਬਾਵਾ ਜੈਨ ਜੀ ਜੋ ਲੁਧਿਆਣੇ ਆਪਣੀ ਫੈਕਟਰੀ ਚਲਾ ਰਹੇ ਹਨ ਪਰ ਸਿੱਖ ਧਰਮ ਨੂੰ ਪਿਆਰ ਕਰਦੇ ਹਨ, ਸਾਡੀ ਪਾਰਟੀ ਜਨਰਲ ਸੈਕਟਰੀ ਵੀ ਹਨ। ਇਹੇ ਜਿਹੇ ਬੰਦੇ ਜਿਹੜੇ, ਔਰ ਗੱਗੀ ਪੰਡਤ ਜੋ ਸਿੱਖ ਧਰਮ ਦੀ ਖਾਤਰ ਬਹੁਤ ਪ੍ਰਚਾਰ ਕਰ ਰਿਹਾ ਹੈ, ਹਰਿਮੰਦਰ ਸਾਹਿਬ ਦੇ ਅਸੀਂ ਹਜ਼ੂਰੀ ਰਾਗੀ ਤੇ ਧਾਰਮਿਕ ਸ਼੍ਰੋਮਣੀ ਕਮੇਟੀ ਮੈਂਬਰ, ਮਹਾਂਪੁਰਸ਼, ਸੰਤ ਮਹਾਤਮਾ ਸਾਰਿਆਂ ਨੂੰ ਸੱਦਾ ਦਿੰਨੇ ਆ। ਔਰ ਇਸ ਤੋਂ ਹੀ ਵੱਧ ਕੇ ਮੈਂ ਸਾਰੀਆਂ ਪਾਰਟੀਆਂ ਨੂੰ, ਇਹ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ, ਇਹ ਸਮੁੱਚੀ ਮਨੁੱਖਤਾ, ਜਿੰਨੀਆਂ ਵੀ ਪਾਰਟੀਆਂ ਵਿਚਰਦੀਆਂ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਸਾਡੀ ਜਿਵੇਂ ਗੁਰਦੀਪ ਸਿੰਘ ਬਠਿੰਡੇ ਦਾ ਨਰਮ ਸੁਭਾਅ, ਅਸੀਂ ਉਸ ਢੰਗ ਨਾਲ ਚੱਲ ਰਹੇ ਹਾਂ ਕਿ ਸਾਰੇ ਸਾਡੇ ਭਰਾ ਹਨ। ਮੈਂ ਸਾਰਿਆਂ ਨੂੰ ਸੱਦਾ ਦਿੰਦਾ ਕਿ ਜਿਹੜੇ ਆਓ, ਆ ਕੇ ਉੱਥੇ ਜ਼ਰੂਰ 2-2 ਮਿੰਟ ਗੁਰਦੁਆਰਾ ਰੋੜੀ ਸਾਹਿਬ ਡਾਲਾ ਬੋਲਿਆ ਜਾਵੇ। ਔਰ ਡਾਲੇ ਨਗਰ ਦੀ ਸੰਗਤ ਜਦੋਂ ਗੁਰੂ ਮਹਾਰਾਜ ਪ੍ਰਕਾਸ਼ ਕਰਾਇਆ ਸਹਿਜ ਪਾਠ ਤੇ ਜਥੇਦਾਰ ਅਮਰਜੀਤ ਸਿੰਘ ਹੋਣੀ, ਭਾਈ ਜਗਸੀਰ ਸਿੰਘ ਡਾਲਾ, ਭਾਈ ਜਗਜੀਤ ਸਿੰਘ, ਭਾਈ ਹਰਜਿੰਦਰ ਸਿੰਘ ਜੋ ਕੈਪਟਨ ਹਰਚਰਨ ਸਿੰਘ ਰੋਡੇ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਨਾਨਕਾ ਪਰਿਵਾਰ ਹੈ, ਔਰ ਹੋਰ ਇਹਨਾਂ ਦੇ ਨਾਲ ਜਥੇਦਾਰ ਹਰਦੇਵ ਸਿੰਘ ਹੋਣੀ, ਬਹੁਤ ਸੰਗੀ ਸਾਥੀ ਸਰਦਾਰ ਜਸਪਾਲ ਸਿੰਘ ਡਾਲਾ, ਭਾਈ ਸੁਖਜੀਤ ਸਿੰਘ ਡਾਲਾ, ਜਿਹੜੇ ਮੈਂ 35 ਬੰਦੇ ਪ੍ਰਕਾਸ਼ ਕਰਾ ਕੇ ਗਏ ਮਹਾਰਾਜ। ਮੈਂ ਸਾਰਾ ਹੀ ਨਗਰ ਅੱਜ ਉੱਥੇ ਸੇਵਾ ਕਰ ਰਿਹਾ ਹਾਂ। ਇਸ ਕਰਕੇ ਨਗਰ ਦਾ ਵੀ ਮੈਂ ਧੰਨਵਾਦੀ ਵੀ ਹਾਂ ਤੇ ਬੇਨਤੀ ਵੀ ਕਰਦਾ ਹਾਂ ਕਿ ਸਾਰਾ ਨਗਰ ਭਾਈ ਔਰ ਸਾਰਾ ਆਂਢ ਗੁਆਂਢ, ਜਿੱਥੋਂ ਤਾਈਂ ਮੇਰੀ ਆਵਾਜ਼ ਪਹੁੰਚਦੀ ਆ, ਉੱਥੋਂ ਤਾਈਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ 19 ਨਵੰਬਰ ਦਿਨ ਬੁੱਧਵਾਰ ਨੂੰ 10 ਵਜੇ ਗੁਰਦੁਆਰਾ ਰੋੜੀ ਸਾਹਿਬ ਡਾਲਾ ਪਹੁੰਚ ਕੇ ਆਪਾਂ ਸਾਰਿਆਂ ਨੇ ਉਸ ਸਮਾਗਮ ਵਿੱਚ, ਸ਼ਹੀਦੀ ਸਮਾਗਮ ਵਿੱਚ, ਗੁਰੂ ਸਮਾਗਮ ਨੂੰ ਸਮਰਪਿਤ ਸਮਾਗਮ ਵਿੱਚ ਹਿੱਸਾ ਲੈ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਸਾਰੀਆਂ ਸੰਗਤਾਂ ਨੂੰ ਫੇਰ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦਾ ਹਾਂ ਕਿ ਜਿਹੜੇ ਵੀ ਵੀਰ ਮੇਰੀ ਆਵਾਜ਼ ਸੁਣਨ, ਉਹ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਉੱਥੇ ਜ਼ਰੂਰ ਆਉਣ। ਅਸੀਂ ਸਾਰਿਆਂ ਨੂੰ ਮੌਕਾ 2-2 ਮਿੰਟ ਬੋਲਣ ਦਾ ਵੀ ਦੇਵਾਂਗੇ, ਮਾਣ ਸਤਿਕਾਰ ਵੀ ਕਰਾਂਗੇ। ਸਾਡੇ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਬੇਨਤੀ ਹੈ ਕਿ ਸਾਰੀ ਸੰਗਤ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।